ਭਾਈ ਬਲਵੰਤ ਸਿੰਘ ਦੀ ਰਾਜੋਆਣਾ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੇ ਭਾਈ ਚਰਨਤਾ ਸਿੰਘ ਜੀ ਹਵਾਰਾ ਭਾਈ ਸ਼ਮਸ਼ੇਰ ਸਿੰਘ ਜੀ ਭਾਈ ਗਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਦੀ ਰਾਜੋਆਣਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕੀਤੀ ਸੀ ਉਹ ਰੋ ਰੋ ਆਪਣੇ ਬਿਆਨ ਦੇ ਵਿੱਚ ਕੋਰਟ ਦੇ ਵਿੱਚ ਉਹ ਰਾਈ ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਦਾ ਦੁੱਖ ਨੇਗਾ ਇਸ ਕਰਕੇ ਮੈਂ ਉਹਨੂੰ ਆਪਣੇ ਖੇੜੇ ਮੱਥੇ ਪਰਵਾਰ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਵੇ ਦੋਸ਼ਾ ਨਹੀਂ ਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰਦੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਣਾ ਸਾਹਿਬ ਦੀ ਜਿਹੜੀ ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ ਚ ਪਾਈ ਫਾਂਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਹ ਉਮਰ ਪਰਮਰ ਕੈਦ ਉਹਨਾਂ ਨੂੰ ਹੋ ਗਈ ਇਹਨਾਂ ਦਾ ਡੈਥ ਵਾਰੰਟ ਜਾਰੀ ਹੋਇਆ ਤੇ ਪਟਿਆਲੇ ਵਿਖੇ ਜਦੋਂ ਫਾਂਸੀ ਦੇਣੀ ਸੀ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਹੁਣੀ ਉਹ ਫਾਂਸੀ ਬਿਲਕੁਲ ਢੱਟ ਕੇ ਮੁਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼ੋਵਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕੰਫੈਸ਼ਨ ਕਰ ਲਿਆ ਆ ਉਹਨੇ ਜੁਰਮ اقਵਾਲ ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ ਤੇ ਸ਼ੋਵਣੀ ਗੁਰਦਾਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਪਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਨੂੰ ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋਇਆ ਤੇ ਸੁਪਰੀਮ ਕੋਰਟ ਨੇ 22 ਦੇ ਵਿੱਚ ਬੜੀ ਕਲੀਅਰ ਸੈਂਟਰਲ ਗਵਰਨਮੈਂਟ ਨੂੰ ਡਾਇਰੈਕਸ਼ਨ ਦਿੱਤੀ ਕਿ ਇਹਨੂੰ ਇਮੀਡੀਏਟੇ ਦਾ ਨਿਵਟਾਰਾ ਕਰੋ ਪਰ ਨਹੀਂ ਹੋਇਆ। ਹੁਣ ਫੇਰ ਭਾਈ ਸਾਹਿਬ ਨੂੰ ਮੈਂ ਪਿੱਛੇ ਵੀ ਮਿਲੋਂ ਮੀਟਿੰਗ ਕਰਨ ਆਇਆ ਸੀ। ਉਦੋਂ ਵੀ ਉਹਨੇ ਆਪਣੇ ਦਿਲ ਦੀਆਂ ਭਾਵਨਾਵਾਂ ਬਹੁਤ ਜਜ਼ਬਾਤੀ ਹੋ ਕੇ ਜ਼ाहिर ਕੀਤੀਆਂ ਸੀ। ਪਰ ਅਸੀਂ ਫੇਰ ਦੁਬਾਰਾ ਸੁਪਰੀਮ ਕੋਰਟ ਨੂੰ ਮੂਵ ਹੋਏ। ਪਰ ਹਾਲਾਤ ਇਹੋ ਜਿਹੇ ਬਣ ਗਏ ਕਿ 24 ਅਪ੍ਰੈਲ ਸੀ 24 ਤੋਂ 28 ਹੋ ਗਈ। ਉਹ ਮੇਰਾ ਖਿਆਲ ਹੈ ਸੈਂਟਰ ਗਵਰਨਮੈਂਟ ਦੇ ਉੱਤੇ ਹਾਲ ਤੱਕ ਜੂਨ ਹੀ ਸਰਕੇ। ਤੇ ਅਸੀਂ ਉਸ ਦਿਨ ਵੀ ਕਿਹਾ ਸੀ ਜਿਸ ਦਿਨ ਸਾਡੀ ਐਗਜੈਕਟਿਵ ਦੀ ਮੀਟਿੰਗ ਸੀ ਕਿ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਆ ਕਿ ਹੋਰ ਨਾ ਕੇਸਾਂ ਚ ਨਵਟਾਰੇ ਹੋ ਜਾਂਦੇ ਇਹ ਤੇ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸੋਮਣੀ ਕਮੇਟੀ ਦੀ ਪਿਟੀਸ਼ਨ ਪਈ ਉਹ ਤੇ ਫੈਸਲਾ ਲੈ ਲਓ ਉਹ ਚ ਕਿਉਂ ਨਹੀਂ ਫੈਸਲਾ ਲੈ ਰਹੇ ਤੇ ਉਹਦੇ ਇਨ ਬਿਟਵੀਨ ਹੀ ਮੈਨੂੰ ਭਾਈ ਰਾਜੋਣਾ ਸਾਹਿਬ ਦੀ 딸 ਸਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ ਹੁਣ ਅਸੀਂ ਸਾਰੇ ਚਾਰ ਮੈਂਬਰ ਸਹਿਬਾਨ ਅਸੀਂ ਮੀਟਿੰਗ ਕਰਕੇ ਆਏ ਉਹਨਾਂ ਦੇ ਨਾਲ ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕਰਤੀਆਂ ਤੇ ਉਹਦੇ ਅਕਾਊਂਟਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੀ ਹੁਣ ਤੁਹਾਡੇ ਤੇ ਸ੍ਰੀ ਸੁਵਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾਲ ਗੱਲ ਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਯਾਰ ਕਿੰਨਾ ਚਿਰ 14 ਸਾਲ ਹੋ ਗਏ ਤੁਸੀਂ ਇੱਕ ਪਿਟੀਸ਼ਨ ਦੇ ਫੈਸਲਾ ਨਹੀਂ ਕਰਵਾ ਸਕੇ ਤੇ ਮੈਂ ਸਮਝਦਾ ਵੀ ਸੈਂਟਰ ਸਰਕਾਰ ਵੀ ਇੰਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰ ਦੀ ਕਮੇਟੀ ਬਣਾਈ ਚਲੋ ਸਮੋਚੇ ਬੰਦੀ ਸਿੰਘਾਂ ਲਈ ਸੀ ਉਦੋਂ ਬਾਅਦ 5 ਮੈਂਬਰ ਦੀ ਕਮੇਟੀ ਸ਼੍ਰੀ ਕਾਲ ਤੱਕ ਸਾਹਮਣੇ ਬਣਾਈ ਜਿਸ ਵਿੱਚ ਮੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ ਸਰਦਾਰ ਬਰਜਿੰਦਰ ਸਿੰਘ ਜੀ ਹਮਦਾਰ ਡਾਕਟਰ ਡਾਕਟਰ ਸਾਹਿਬ ਅਜੀਤ ਹਮਦਾਰ ਗਰੁੱਪ ਦੇ ਵਿੱਚ ਐਮ ਡੀ ਸਾਹਿਬ ਨਾਲ ਭਾਈ ਰਾਜੋਣਾ ਸਾਹਿਬ ਜੀ ਦੀ ਭੈਣ ਬੀਬੀ ਕਬਲਦੀਪ ਕੌਰ ਜੀ ਨਾਲ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਲ ਸਰਦਾਰ ਬੇਸਾ ਸਿੰਘ ਬਟੋਆ ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬੋਣਾ ਲੱਭਦਾ ਕਈ ਵਾਰੀ ਮੋਰਲੇ ਜੇਲੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ ਤੇ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਆਕਾਲ ਤਖਤ ਦੀ ਸਰਬਸਤੀ ਦੇ ਵਿੱਚ ਇਹ ਕਮੇਟੀ ਬਣੀ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਅਡਵਾਰ ਸਾਹਿਬ ਨੇ ਆਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ ਪਰ ਸਵੇਰ ਨੂੰ ਮੀਟਿੰਗ ਸੀ ਰਾਤ ਨੂੰ ਜਵਾਬ ਆ ਗਿਆ ਤੇ ਹੁਣ ਭਾਈ ਰਾਜਵਾਨਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਹੈ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ ਤੁਸੀਂ 14 ਸਾਲ ਦੇ ਵਿੱਚ ਉੱਤੇ ਕੋਈ ਫੈਸਲਾ ਨਹੀਂ ਕਰਵਾ ਸਕੇ ਤੇ ਸਰਕਾਰ ਤੇ ਵੀ ਉਹ ਆਪਣਾ ਰੰਜ ਯਾਰ ਕਰਦੇ ਆ ਕਿ ਐਡੀ ਵੱਡੀ ਸਾਡੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਜ਼ाहिर ਕੀਤੀਆਂ ਰਾਂਗੀ ਕਰਾਂਗੇ ਅਸੀਂ ਬੈਠਾਂਗੇ ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ ਕਰਕੇ ਫੇ ਜੋ ਭਾਈ ਬਲਵੰਤ ਸਿੰਘ ਦੀ ਰਾਜੋਣਾ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੇ ਭਾਈ ਜਰਦਾ ਸਿੰਘ ਜੀ ਹਵਾਰਾ ਭਾਈ ਸ਼ਮਸ਼ੇਰ ਸਿੰਘ ਜੀ ਭਾਈ ਗਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕੀਤੀ ਸੀ ਉਹ ਉਰੂਰੂ ਆਪਣੇ ਬਿਆਨ ਦੇ ਵਿੱਚ کورٹ ਦੇ ਵਿੱਚ ਦੁਹਰਾਈ ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਦੇ ਦੁੱਖ ਨੇਗਾ ਇਸ ਕਰਕੇ ਮੈਂ ਉਹਨੂੰ ਆਪਣੇ ਖੇੜੇ ਮੱਤੇ ਪਰਵਾਣ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਕੋਈ ਦੋਛਾ ਨਹੀਂ ਇਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ کورٹ ਨੇ ਉਹਨਾਂ ਨੂੰ ਫાંਸੀ ਦੀ ਸਜ਼ਾ ਕਰਦੀ ਭਾਈ ਚਕਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਨਾ ਸਾਹਿਬ ਦੀ ਜਿਹੜੀ ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ ਚ ਪਾਈ ਫાંਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਹ ਉਮਰ ਪਮਰ ਕੈਦ ਉਹਨਾਂ ਨੂੰ ਹੋ ਗਈ ਇਹਨਾਂ ਦਾ ਡੈਥ ਵਾਰੰਟ ਜਾਰੀ ਹੋਇਆ ਤੇ ਪਟਿਆਲੇ ਵਿਖੇ ਜਦੋਂ ਫાંਸੀ ਦੇਣੀ ਸੀ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੁਣੇ ਉਹ ਥਾਂ ਸੀ ਬਿਲਕੁਲ ਡਟ ਕੇ ਮੋਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਚਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕੰਫੈਸ਼ਨ ਕਰ ਲਿਆ ਆ ਉਹਨੇ ਜੁਰਮ اقਵਾਲ ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਪਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਨੂੰ ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋਇਆ ਤੇ ਸੁਪਰੀਮ ਕੋਰਟ ਨੇ 22 ਦੇ ਵਿੱਚ ਬੜੀ ਕਲੀਅਰ ਸੈਂਟਰਲ ਗਵਰਨਮੈਂਟ ਨੂੰ ਡਾਇਰੈਕਸ਼ਨ ਦਿੱਤੀ ਕਿ ਇਹਨੂੰ ਇਮੀਡੀਏਟੇ ਦਾ ਨਵਟਾਰਾ ਕਰੋ ਪਰ ਨਹੀਂ ਹੋਇਆ ਹੁਣ ਫੇਰ ਭਾਈ ਸਾਹਿਬ ਨੂੰ ਮੈਂ ਪਿੱਛੇ ਵੀ ਮਿਲੋਂ ਮੀਟਿੰਗ ਕਰਨ ਆਇਆ ਸੀ ਉਦੋਂ ਵੀ ਉਹਨੇ ਆਪਣੇ ਦਿਲ ਦੀਆਂ ਭਾਵਨਾਵਾਂ ਬਹੁਤ ਜਜ਼ਬਾਤੀ ਹੋ ਕੇ ਜ਼ाहिर ਕੀਤੀਆਂ ਸੀ ਪਰ ਅਸੀਂ ਫਿਰ ਦੁਬਾਰਾ ਸੁਪਰੀਮ ਕੋਰਟ ਨੂੰ ਮੂਵ ਹੋਏ ਪਰ ਹਾਲਾਤ ਇਹੋ ਜੇ ਬਣ ਗਏ ਕਿ 24 ਅਪ੍ਰੈਲ ਸੀ 24 ਤੋਂ 28 ਹੋ ਗਈ ਉਹ ਮੇਰਾ ਖਿਆਲ ਆ ਸੈਂਟਰ ਗਵਰਨਮੈਂਟ ਦੇ ਉੱਤੇ ਹਾਲ ਤੱਕ ਜੂਨ ਨਹੀਂ ਸਰਕੀ ਤੇ ਅਸੀਂ ਉਸ ਦਿਨ ਵੀ ਕਿਹਾ ਸੀ ਜਿਸ ਦਿਨ ਸਾਡੀ ਐਗਜੈਕਟਿਵ ਦੀ ਮੀਟਿੰਗ ਸੀ ਕਿ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਆ ਕਿ ਹੋਰ ਨਾ ਕੇਸਾਂ ਚ ਨਵਟਾਰੇ ਹੋ ਜਾਂਦੇ ਇਹ ਤੇ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸੋਮਣੀ ਕਮੇਟੀ ਦੀ ਪਿਟੀਸ਼ਨ ਪਈ ਉਹ ਤੇ ਫੈਸਲਾ ਲੈ ਲਓ ਉਹ ਚ ਕਿਉਂ ਨਹੀਂ ਫੈਸਲਾ ਲੈ ਰਹੇ ਤੇ ਉਹਦੇ ਇਨ ਬਿਟਵੀਨ ਹੀ ਮੈਨੂੰ ਭਾਈ ਰਾਜੋਣਾ ਸਾਹਿਬ ਦੀ ਦਾ ਸਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ ਹੁਣ ਅਸੀਂ ਸਾਰੇ ਚਾਰ ਮੈਂਬਰ ਸਹਿਬਾਨ ਅਸੀਂ ਮੀਟਿੰਗ ਕਰਕੇ ਆਏ ਹਾਂ ਉਹਨਾਂ ਦੇ ਨਾਲ ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕਰਤੀਆਂ ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੁਣ ਤੁਹਾਡੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾ ਗੱਲ ਈ ਹੈ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਯਾਰ ਕਿੰਨਾ ਕੁ ਚਿਰ 14 ਸਾਲ ਹੋ ਗਏ ਤੁਸੀਂ ਇੱਕ ਪਟੀਸ਼ਨ ਦੇ ਫੈਸਲਾ ਨਹੀਂ ਕਰਵਾ ਸਕੇ ਤੇ ਮੈਂ ਸਮਝਦਾ ਵੀ ਸੈਂਟਰਲ ਸਰਕਾਰ ਵੀ ਇੰਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰ ਦੀ ਕਮੇਟੀ ਬਣਾਈ ਚਲੋ ਸਮੁੱਚੇ ਬੰਦੀ ਸਿੰਘਾਂ ਲਈ ਸੀ ਉਸ ਤੋਂ ਬਾਅਦ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਤ ਸਾਹਿਬ ਨੇ ਬਣਾਈ ਜਿਸ ਵਿੱਚ ਮੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ ਸਰਦਾਰ ਬਰਜਿੰਦਰ ਸਿੰਘ ਜੀ ਹਮਦਰ ਡਾਕਟਰ ਡਾਕਟਰ ਸਾਹਿਬ ਅਜੀਤ ਹਮਦਾਰ ਗਰੁੱਪ ਦੇ ਵਿੱਚ ਐਮ ਡੀ ਸਾਹਿਬ ਨਾਲ ਭਾਈ ਰਾਜੋਣਾ ਸਾਹਿਬ ਜੀ ਦੀ ਭੈਣ ਬੀਬੀ ਕਬਲਦੀਪ ਕੌਰ ਜੀ ਨਾਲ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਲ ਸਰਦਾਰ ਬੇਸਾ ਸਿੰਘ ਬਲਟੋਹਾ ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬਹੁਣਾ ਲੱਭਦਾ ਕਈ ਵਾਰੀ ਮੋਰਲੇ ਜੇਲੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤਾਂ ਕੋਈ ਜਵਾਬ ਹੀ ਨਹੀਂ ਦੇਣਾ ਇਹ ਐਡੀ ਬਡੀ ਕੰਸਟੀਟਿਊਸ਼ਨਲ ਬਾਡੀ ਸੀ ਤੇ ਅਕਾਲ ਤਖਨ ਦੀ ਸਰਬਸਤੀ ਦੇ ਵਿੱਚ ਇਹ ਕਮੇਟੀ ਬਣੀ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਡ왈 ਸਾਹਿਬ ਨੇ ਆਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ ਪਰ ਸਵੇਰ ਨੂੰ ਮੀਟਿੰਗ ਸੀ ਰਾਤ ਨੂੰ ਜਵਾਬ ਆ ਗਿਆ ਤੇ ਹੁਣ ਭਾਈ ਰਾਜਵਾਨਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਆ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ ਤੁਸੀਂ 14 ਸਾਲ ਦੇ ਵਿੱਚ ਉੱਤੇ ਕੋਈ ਫੈਸਲਾ ਨਹੀਂ ਕਰਵਾ ਸਕੇ ਤੇ ਸਰਕਾਰ ਤੇ ਵੀ ਉਹ ਆਪਣਾ ਰਾਜ ਯਾਰ ਕਰਦੇ ਆ ਕਹੇ ਏਡੀ ਵੱਡੀ ਸਾਡੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਸੋ ਮਨੀ ਗੁਰਦਰਾ ਪ੍ਰਬੰਧਕ ਕਮੇਟੀ ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਜ਼ਾਹਰ ਕੀਤੀਆਂ ਐਵੇਂ ਹੀ ਬੈਠਾਂਗੇ ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ ਕਰਕੇ ਫੇ ਜੋ ਭਾਈ ਭਲਵਾਨ ਸਿੰਘ ਦੀ ਰਾਜੋਣਾ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੇ ਭਾਈ ਜਰਦਾ ਸਿੰਘ ਦੀ ਹਵਾਰਾ ਪਾਈ ਸ਼ਮਸ਼ੇਰ ਸਿੰਘ ਜੀ ਪਾਈ ਗਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕੀਤੀ ਸੀ ਉਹ ਉਰੂਰੂ ਆਪਣੇ ਬਿਆਨ ਦੇ ਵਿੱਚ ਕੋਰਟ ਦੇ ਵਿੱਚ ਦੁਹਰਾਈ ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਦੇ ਦੁੱਖ ਨੇਗਾ ਇਸ ਕਰਕੇ ਮੈਂ ਉਹਨੂੰ ਆਪਣੇ ਖੇੜੇ ਮੱਤੇ ਪਰਵਾਰ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਵੇ ਦੋਛਾ ਨੇ ਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰਦੀ ਭਾਈ ਚੰਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਵਾਣਾ ਸਾਹਿਬ ਦੀ ਜਿਹੜੀ ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ ਚ ਪਾਈ ਫાંਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਹ ਉਮਰ ਉਮਰ ਕੈਦ ਉਹਨਾਂ ਨੂੰ ਹੋ ਗਈ ਇਹਨਾਂ ਦੇ ਡੈਥ ਵਾਰੰਟ ਜਾਰੀ ਹੋਏ ਤੇ ਪਟਿਆਲੇ ਵਿਖੇ ਜਦੋਂ ਫાંਸੀ ਦੇਣੀ ਸੀ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਹੁਣੇ ਉਹ ਫાંਸੀ ਬਿਲਕੁਲ ਢੱਟ ਕੇ ਮੁਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕੰਫੈਸ਼ਨ ਕਰ ਲਿਆ ਆ ਉਹਨੇ ਜੁਰਮ اقਬਾਲ ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਪਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਨੂੰ ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋਇਆ ਤੇ ਸੁਪਰੀਮ ਕੋਰਟ ਨੇ 22 ਦੇ ਵਿੱਚ ਬੜੀ ਕਲੀਅਰ ਸੈਂਟਰਲ ਗਵਰਨਮੈਂਟ ਨੂੰ ਡਾਇਰੈਕਸ਼ਨ ਦਿੱਤੀ ਕਿ ਇਹਨੂੰ ਇਮੀਡੀਏਟੇ ਦਾ ਨਿਵਟਾਰਾ ਕਰੋ ਪਰ ਨਹੀਂ ਹੋਇਆ ਹੁਣ ਫੇਰ ਭਾਈ ਸਾਹਿਬ ਨੂੰ ਮੈਂ ਪਿੱਛੇ ਵੀ ਮਿਲੋਂ ਮੀਟਿੰਗ ਕਰਨ ਆਇਆ ਸੀ ਉਦੋਂ ਵੀ ਉਹਨੇ ਆਪਣੇ ਦਿਲ ਦੀਆਂ ਭਾਵਨਾਵਾਂ ਬਹੁਤ ਜਜਵਾਤੀ ਹੋ ਕੇ ਜਾਰ ਕੀਤੀਆਂ ਸੀ ਪਰ ਅਸੀਂ ਫਿਰ ਦੁਬਾਰਾ ਸੁਪਰੀਮ ਕੋਰਟ ਨੂੰ ਮੂਵ ਹੋਏ ਪਰ ਹਾਲਾਤ ਇਹੋ ਜੇ ਬਣ ਗਏ ਕਿ 24 April ਸੀ 24 ਤੋਂ 28 ਹੋ ਗਈ ਉਹ ਮੇਰਾ ਖਿਆਲ ਹੈ ਸੈਂਟਰ ਗਵਰਨਮੈਂਟ ਦੇ ਉੱਤੇ ਹਾਲ ਤੱਕ ਜੁਨ ਹੈ ਸਰਕੀ ਤੇ ਅਸੀਂ ਉਸ ਦਿਨ ਵੀ ਕਿਹਾ ਸੀ ਜਿਸ ਦਿਨ ਸਾਡੀ ਐਗਜੈਕਟਿਵ ਦੀ ਮੀਟਿੰਗ ਸੀ ਕਿ ਔਨਰੇਬਲ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਆ ਕਿ ਹੋਰ ਨਾ ਕੇਸਾਂ ਜ ਨਵਟਾਰੇ ਹੋ ਜਾਂਦੇ ਇਹ ਤੇ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸੋਮਣੀ ਕਮੇਟੀ ਦੀ ਪਟੀਸ਼ਨ ਪਈ ਉਹ ਤੇ ਫੈਸਲਾ ਲੈ ਲਓ। ਉਹ ਚ ਕਿਉਂ ਨਹੀਂ ਫੈਸਲਾ ਲੈ ਰਹੇ? ਤੇ ਉਹਦੇ ਇਨ ਬਿਟਵੀਨ ਹੀ ਮੈਨੂੰ ਭਾਈ ਰਾਜੋਣਾ ਸਾਹਿਬ ਦੀ 딸 ਸੁਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ। ਹੁਣ ਅਸੀਂ ਸਾਰੇ ਚਾਰ ਮੈਂਬਰ ਸਹਿਬਾਨ ਅਸੀਂ ਮੀਟਿੰਗ ਕਰਕੇ ਆਏ ਉਹਨਾਂ ਦੇ ਨਾਲ ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕਰਤੀਆਂ ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੁਣ ਤੁਹਾਡੇ ਤੇ ਸ੍ਰੀ ਸੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾਲ ਗੱਲ ਏ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਜਰ ਕਿੰਨਾ ਕੁ ਚਿਰ 14 ਸਾਲ ਹੋ ਗਏ ਤੁਸੀਂ ਇੱਕ ਪਟੀਸ਼ਨ ਦੇ ਫੈਸਲਾ ਨਹੀਂ ਕਰਵਾ ਸਕੇ ਤੇ ਮੈਂ ਸਮਝਦਾ ਵੀ ਸੈਂਟਰਲ ਸਰਕਾਰ ਵੀ ਇੰਨੀ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰ ਦੀ ਕਮੇਟੀ ਬਣਾਈ ਚਲੋ ਸਮਝੇ ਬੰਦੀ ਸਿੰਘਾਂ ਲਈ ਸੀ ਉਦੋਂ ਬਾਅਦ ਪੰਜ ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖ਼ਤ ਸਾਹਿਬ ਨੇ ਬਣਾਈ ਜਿਸ ਵਿੱਚ ਮੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ ਸਰਦਾਰ ਬਰਜਿੰਦਰ ਸਿੰਘ ਜੀ ਹਮਦਾਰਦ ਡਾਕਟਰ ਡਾਕਟਰ ਸਾਹਿਬ ਅਜੀਤ ਹਮਦਾਰਦ ਗਰੁੱਪ ਦੇ ਵਿੱਚ ਐਮ ਡੀ ਸਾਹਿਬ ਨਾਲ ਭਾਈ ਰਾਜੋਹਣਾ ਸਾਹਿਬ ਜੀ ਦੀ ਭੈਣ ਬੀਬੀ ਕਬਲਦੀਪ ਕੌਰ ਜੀ ਨਾਲ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਲ ਸਰਦਾਰ ਬੇਸਾ ਸਿੰਘ ਬਲਟੋਹਾ ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬੋਣਾ ਲੱਗ ਪੈਂਦਾ ਕਈ ਵਾਰੀ ਮੋਰਲੇ ਜੇਲੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ ਤੇ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਆਕਾਲ ਤਖਤ ਦੀ ਸਰਬਸਤੀ ਦੇ ਵਿੱਚ ਇਹ ਕਮੇਟੀ ਬਣੀ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਅਡਵਾਰ ਸਾਹਿਬ ਨੇ ਔਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ ਪਰ ਸਵੇਰ ਨੂੰ ਮੀਟਿੰਗ ਸੀ ਰਾਤ ਨੂੰ ਜਵਾਬ ਆ ਗਿਆ ਤੇ ਹੁਣ ਭਾਈ ਰਾਜਵਾਨਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਹੈ ਸ਼ੋਮਨੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ ਤੁਸੀਂ 14 ਸਾਲ ਦੇ ਵਿੱਚ ਉੱਤੇ ਕੋਈ ਫੈਸਲਾ ਨਹੀਂ ਕਰਵਾ ਸਕੇ ਤੇ ਸਰਕਾਰ ਤੇ ਵੀ ਉਹ ਆਪਣਾ ਰਾਂਝ ਯਾਰ ਕਰਦੇ ਆ ਕਿ ਐਡੀ ਵੱਡੀ ਸਾਡੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਹੋਣੀ ਗੁਰਦਾਰਾ ਪ੍ਰਬੰਧਕ ਕਮੇਟੀ ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਆ ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਯਾਰ ਕੀਤੀਆਂ ਰਾਂਝ ਕਰਾਏ ਅਸੀਂ ਬੈਠਾਂਗੇ ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ ਕਰਕੇ ਫਿਰ ਜੋ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੇ ਭਾਈ ਜਰਦਾ ਸਿੰਘ ਜੀ ਹਵਾਰਾ ਭਾਈ ਸ਼ਮਸ਼ੇਰ ਸਿੰਘ ਜੀ ਭਾਈ ਗਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕਿ ਤੇਸਿਓ ਉਰੂਰੋ ਆਪਣੇ ਬਿਆਨ ਦੇ ਵਿੱਚ ਕੋਰਟ ਦੇ ਵਿੱਚ ਦੁਹराई ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਦੇ ਦੁੱਖ ਨੇਗਾ ਇਸ ਕਰਕੇ ਮੈਂ ਉਹਨੂੰ ਆਪਣੇ ਖੇੜੇ ਮੱਤੇ ਪਰਵਾਰ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਬੇਦੋਚਾ ਨੇ ਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰਦੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਦੀ ਜਿਹੜੀ ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ ਚ ਪਾਈ ਫਾਂਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਹ ਉਮਰ ਉਮਰ ਕੈਦ ਉਹਨਾਂ ਨੂੰ ਹੋ ਗਈ ਇਹਨਾਂ ਦਾ ਡੈਥ ਵਾਰੰਟ ਜਾਰੀ ਹੋਇਆ ਤੇ ਪਟਿਆਲੇ ਵਿਖੇ ਜਦੋਂ ਫਾਂਸੀ ਦੇਣੀ ਸੀ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਹੁਣੇ ਉਹ ਫਾਂਸੀ ਬਿਲਕੁਲ ਢੱਟ ਕੇ ਮੁਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋਕੇ ਸ੍ਰੀ ਅਕਾਲ ਤਖਤ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕਨਫੈਸ਼ਨ ਕਰ ਲਿਆ ਆ ਉਹਨੇ ਜੁਰਮ اقਵਾਲ ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਭਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹ ਸ਼ਰੋਗ੍ਰਾਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਨੂੰ ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋਇਆ ਤੇ ਸੁਪਰੀਮ ਕੋਰਟ ਨੇ 22 ਦੇ ਵਿੱਚ ਬੜੀ ਕਲੀਅਰ ਸੈਂਟਰਲ ਗਵਰਨਮੈਂਟ ਨੂੰ ਡਾਇਰੈਕਸ਼ਨ ਦਿੱਤੀ ਕਿ ਇਹਨੂੰ ਇਮੀਡੀਏਟੇ ਦਾ ਨਿਵਟਾਰਾ ਕਰੋ ਪਰ ਨਹੀਂ ਹੋਇਆ। ਫਿਰ ਫਿਰ ਭਾਈ ਸਾਹਿਬ ਨੂੰ ਮੈਂ ਪਿੱਛੇ ਵੀ ਮਿਲੋਂ ਮੀਟਿੰਗ ਕਰਨ ਆਇਆ ਸੀ। ਉਦੋਂ ਵੀ ਉਹਨੇ ਆਪਣੇ ਦਿਲ ਦੀਆਂ ਭਾਵਨਾਵਾਂ ਬਹੁਤ ਜਜ਼ਬਾਤੀ ਹੋ ਕੇ ਜ਼ਹਿਰ ਕੀਤੀਆਂ ਸੀ। ਪਰ ਅਸੀਂ ਫਿਰ ਦੁਬਾਰਾ ਸੁਪਰੀਮ ਕੋਰਟ ਨੂੰ ਮੂਵ ਹੋਏ। ਪਰ ਹਾਲਾਤ ਇਹੋ ਜਿਹੇ ਬਣ ਗਏ ਕਿ 24 ਅਪ੍ਰੈਲ ਸੀ 24 ਤੋਂ 28 ਹੋ ਗਈ। ਉਹ ਮੇਰਾ ਖਿਆਲ ਹੈ ਸੈਂਟਰ ਗਵਰਨਮੈਂਟ ਦੇ ਉੱਤੇ ਹਾਲ ਤੱਕ ਜੂਨ ਨਹੀਂ ਸਰਕੀ। ਤੇ ਅਸੀਂ ਉਸ ਦਿਨ ਵੀ ਕਿਹਾ ਸੀ ਜਦੋਂ ਸਾਡੀ ਐਗਜੈਕਟਿਵ ਦੀ ਮੀਟਿੰਗ ਸੀ ਕਿ ਆਨਰੇਬਲ ਸੁਪਰੀਮ ਕੋਰਟ ਨੂੰ ਵੀ ਬੇਨਤੀ ਕਰਦੇ ਆ ਕਿ ਹੋਰ ਨਾ ਕੇਸਾਂ ਦੇ ਨਵਟਾਰੇ ਹੋ ਜਾਂਦੇ ਇਹ ਤੇ ਇੱਕ ਸਿੰਪਲ ਡਾਇਰੈਕਸ਼ਨ ਦੇਣੀ ਆ ਕਿ ਤੁਸੀਂ ਉਹ ਜਿਹੜੀ ਸੌਮਣੀ ਕਮੇਟੀ ਦੀ ਪਿਟੀਸ਼ਨ ਪਈ ਉਹ ਤੇ ਫੈਸਲਾ ਲੈ ਲਓ ਉਹ ਚ ਕਿਉਂ ਨਹੀਂ ਫੈਸਲਾ ਲੈ ਰਹੇ ਤੇ ਉਹਦੇ ਇਨ ਬਿਟਵੀਨ ਹੀ ਮੈਨੂੰ ਭਾਈ ਰਾਜੋਣਾ ਸਾਹਿਬ ਦੀ ਦਾਰ ਸੁਨੇਹਾ ਪਹੁੰਚਿਆ ਸੀ ਕਿ ਮੇਰੀ ਮੁਲਾਕਾਤ ਕਰਕੇ ਜਾਓ ਹੁਣ ਅਸੀਂ ਸਾਰੇ ਚਾਰ ਮੈਂਬਰ ਸਹਿਬਾਨ ਅਸੀਂ ਮੀਟਿੰਗ ਕਰਕੇ ਆਏ ਉਹਨਾਂ ਦੇ ਨਾਲ ਤੇ ਉਹਨਾਂ ਨੇ ਆਪਣੀਆਂ ਸਾਰੀਆਂ ਭਾਵਨਾਵਾਂ ਜਿਹੜੀਆਂ ਸਾਨੂੰ ਕਨਵੇ ਕਰਤੀਆਂ ਤੇ ਉਹਦੇ ਅਕੋਰਡਿੰਗਲੀ ਉਹ ਕਹਿੰਦੇ ਮੈਨੂੰ ਇੱਕੋ ਹੁਣ ਤੁਹਾਡੇ ਤੇ ਸ੍ਰੀ ਸੁਵਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਇੱਕ ਰੋਸ ਨਾਲ ਗੱਲ ਇਹ ਕਿ ਮੈਂ ਤੁਹਾਨੂੰ ਇਹ ਕਹਿਣਾ ਚਾਹਣਾ ਕਿ ਯਾਰ ਕਿੰਨਾ ਕੁ ਚਿਰ 14 ਸਾਲ ਹੋ ਗਏ ਤੁਸੀਂ ਇੱਕ ਪਟੀਸ਼ਨ ਦੇ ਫੈਸਲਾ ਨਹੀਂ ਕਰਵਾ ਸਕੇ ਤੇ ਮੈਂ ਸਮਝਦਾ ਵੀ ਸੈਂਟਰਲ ਸਰਕਾਰ ਵੀ ਇੰਨੇ ਆਪਣੇ ਚੁੱਪ ਕਰਕੇ ਬੈਠੀ ਆ ਕਿ ਅਸੀਂ ਪਹਿਲਾਂ 11 ਮੈਂਬਰ ਦੀ ਕਮੇਟੀ ਬਣਾਈ ਚਲੋ ਸਮੂੱਚੇ ਬੰਦੀ ਸਿੰਘਾਂ ਲਈ ਸੀ ਉਸ ਤੋਂ ਬਾਅਦ 5 ਮੈਂਬਰੀ ਕਮੇਟੀ ਸ਼੍ਰੀ ਅਕਾਲ ਤਖਸਾਲ ਸਾਹਿਬ ਨੇ ਬਣਾਈ ਜਿਸ ਵਿੱਚ ਮੇ ਤੋਂ ਇਲਾਵਾ ਭਾਈ ਬਰਜਿੰਦਰ ਸਿੰਘ ਜੀ ਸਰਦਾਰ ਬਰਜਿੰਦਰ ਸਿੰਘ ਜੀ ਹਮਦਾਰ ਡਾਕਟਰ ਡਾਕਟਰ ਸਾਹਿਬ ਅਜੀਤ ਹਮਦਾਰ ਗਰੁੱਪ ਦੇ ਵਿੱਚ ਐਮ ਡੀ ਸਾਹਿਬ ਨਾਲ ਭਾਈ ਰਾਜੋਣਾ ਸਾਹਿਬ ਜੀ ਦੀ ਭੈਣ ਜੀ ਵੀ ਕਮਲਦੀਪ ਕੌਰ ਜੀ ਨਾਲ ਸਰਦਾਰ ਹਰਮੀਤ ਸਿੰਘ ਜੀ ਕਾਲਕਾ ਦਿੱਲੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਦੇ ਨਾਲ ਸਰਦਾਰ ਬੇਸਾ ਸਿੰਘ ਬਟੋਆ ਅਸੀਂ ਬੜੀ ਪਹੁੰਚ ਕੀਤੀ ਤੇ ਕਈ ਵਾਰੀ ਮੈਨੂੰ ਵੀ ਬੋਣਾ ਲੱਭਦਾ ਕਈ ਵਾਰੀ ਮੋਰਲੇ ਜੇ ਕਿਸੇ ਨੂੰ ਆਪਣੇ ਜਲੀਲ ਕਰਨਾ ਹੋਵੇ ਤੇ ਕੋਈ ਜਵਾਬ ਹੀ ਨਹੀਂ ਦੇਣਾ ਇਹ ਐਡੀ ਵੱਡੀ ਕਨਸਟੀਟਿਊਸ਼ਨਲ ਬਾਡੀ ਸੀ ਤੇ ਆਕਾਲ ਤਖਤ ਦੀ ਸਰਬਸਤੀ ਦੇ ਵਿੱਚ ਇਹ ਕਮੇਟੀ ਬਣੀ ਸਾਨੂੰ ਇੱਕ ਵਾਰੀ ਟਾਈਮ ਮਿਲਿਆ ਅਡਵਾਰ ਸਾਹਿਬ ਨੇ ਔਨਰੇਬਲ ਜਿਹੜੇ ਡਿਫੈਂਸ ਦੇ ਇਹਨਾਂ ਦੇ ਐਡਵਾਈਜ਼ਰ ਆ ਪਰ ਸਵੇਰ ਨੂੰ ਮੀਟਿੰਗ ਸੀ ਰਾਤ ਨੂੰ ਜਵਾਬ ਆ ਗਿਆ ਤੇ ਹੁਣ ਭਾਈ ਰਾਜਵਾਨਾ ਸਾਹਿਬ ਕਹਿੰਦੇ ਵੀ ਮੇਰਾ ਇੱਕੋ ਹੀ ਤੁਹਾਨੂੰ ਕਹਿਣਾ ਆ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਨੂੰ ਕਿ ਮੇਰੀ ਜਿਹੜੀ ਤੁਸੀਂ ਪਟੀਸ਼ਨ ਪਾਈ ਤੁਸੀਂ 14 ਸਾਲ ਦੇ ਵਿੱਚ ਉੱਤੇ ਕੋਈ ਫੈਸਲਾ ਨਹੀਂ ਕਰਵਾ ਸਕੇ ਤੇ ਸਰਕਾਰ ਤੇ ਵੀ ਉਹ ਆਪਣਾ ਰਾਂਝ ਯਾਰ ਕਰਦੇ ਆ ਕਿ ਐਡੀ ਵੱਡੀ ਸਾਡੀ ਕਨਸਟੀਟਿਊਸ਼ਨਲ ਇਲੈਕਟਿਡ ਬਾਡੀ ਸ਼ੋਮਨੀ ਗੁਰਦਰਾ ਪ੍ਰਬੰਧਕ ਕਮੇਟੀ ਤੇ ਦੋ ਵਾਰੀ ਆਪਾਂ ਸੁਪਰੀਮ ਕੋਰਟ ਨੂੰ ਮੂਵ ਹੋ ਗਏ ਤੇ ਫਿਰ ਕਿਉਂ ਨਹੀਂ ਫੈਸਲਾ ਹੋ ਰਿਹਾ ਤੇ ਇਸ ਕਰਕੇ ਹੁਣ ਉਹਨੇ ਆਪਣੀਆਂ ਭਾਵਨਾਵਾਂ ਜਾੜ ਕੀਤੀਆਂ ਰਾਂਝੀ ਬੈਠਾਂਗੇ ਬੈਠ ਕੇ ਸਾਰਿਆਂ ਨਾਲ ਸਲਾਹ ਕਰਾਂਗੇ ਕਰਕੇ ਫੇ ਜੋ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਤੇ ਉਹਨਾਂ ਦੇ ਸਾਥੀ ਜਿਨ੍ਹਾਂ ਦੇ ਭਾਈ ਜਰਦਾ ਸਿੰਘ ਜੀ ਹਵਾਰਾ ਭਾਈ ਸ਼ਮਸ਼ੇਰ ਸਿੰਘ ਜੀ ਭਾਈ ਗਰਮੀਤ ਸਿੰਘ ਜੀ ਤੇ ਲਖਵਿੰਦਰ ਸਿੰਘ ਜੀ ਇਹਨਾਂ ਦਾ 2007 ਚ ਕੋਰਟ ਨੇ ਫੈਸਲਾ ਕੀਤਾ ਸੀ ਜਿਹਦੇ ਵਿੱਚ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਨੇ ਉਹ ਗੱਲ ਜਿਹੜੀ ਉਹਨੇ ਕੀਤੀ ਸੀ ਉਹ ਉਰੂਵ ਰੂ ਆਪਣੇ ਬਿਆਨ ਦੇ ਵਿੱਚ ਕੋਰਟ ਦੇ ਵਿੱਚ ਦੁਹਰਾਈ ਕਿ ਕਿਵੇਂ ਸਾਰਾ ਕੁਝ ਹੋਇਆ ਤੇ ਜੋ ਕੁਝ ਹੋਇਆ ਤੇ ਮੈਨੂੰ ਉਹਦੇ ਦੇ ਦੁੱਖ ਰਹੇਗਾ ਇਸ ਕਰਕੇ ਮੈਂ ਉਹਨੂੰ ਆਪਣੇ ਖੇੜੇ ਮੱਤੇ ਪਰਵਾਰ ਕਰਦਾ ਤੇ ਮੈਂ ਕੋਈ ਆਪਣੇ ਆਪ ਨੂੰ ਬੇਦੋਚਾ ਨੇ ਕਰਾਰ ਦਿੰਦਾ ਤੇ ਮੈਂ ਜੋ ਕੁਝ ਕੀਤਾ ਠੀਕ ਕੀਤਾ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਕਰਦੀ ਭਾਈ ਜਗਤਾਰ ਸਿੰਘ ਹਵਾਰਾ ਨੂੰ ਵੀ ਕੀਤੀ ਤੇ ਭਾਈ ਬਲਵੰਤ ਸਿੰਘ ਜੀ ਰਾਜੋਆਣਾ ਸਾਹਿਬ ਦੀ ਜਿਹੜੀ ਕਿਉਂਕਿ ਉਹਨੇ ਅਪੀਲ ਕੋਈ ਨਹੀਂ ਹਾਈ ਕੋਰਟ ਚ ਪਾਈ ਫਾਂਸੀ ਦੀ ਸਜ਼ਾ ਕਨਫਰਮ ਹੋ ਗਈ ਤੇ ਹਵਾਰਾ ਸਾਹਿਬ ਉਹ ਉਮਰ ਉਮਰ ਕੈਦ ਉਹਨਾਂ ਨੂੰ ਹੋ ਗਈ ਇਹਨਾਂ ਦਾ ਡੈਥ ਵਾਰੰਟ ਜਾਰੀ ਹੋਇਆ ਤੇ ਪਟਿਆਲੇ ਵਿਖੇ ਜਦੋਂ ਫਾਂਸੀ ਦੇਣੀ ਸੀ ਉਦੋਂ ਅਕਾਲੀ ਦਲ ਦੀ ਸਰਕਾਰ ਸੀ ਸਰਦਾਰ ਪ੍ਰਕਾਸ਼ ਸਿੰਘ ਦੀ ਬਾਦਲ ਹੁਣੇ ਉਹ ਫਾਂਸੀ ਬਿਲਕੁਲ ਡਟ ਕੇ ਮੋਰੇ ਹੋ ਕੇ ਉਹਦਾ ਵਿਰੋਧ ਕੀਤਾ ਤੇ ਉਹ ਰੋਕੇ ਸ਼੍ਰੀ ਅਕਾਲ ਤਖਤ ਸਾਹਿਬ ਨੇ ਚਰਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਨੂੰ ਹਦਾਇਤ ਕੀਤੀ ਕਿ ਤੁਸੀਂ ਭਾਈ ਸਾਹਿਬ ਨੇ ਕਨਫੈਸ਼ਨ ਕਰ ਲਿਆ ਆ ਉਹਨੇ ਜੁਰਮ اقਵਾਲ ਕਰ ਲਿਆ ਤੇ ਉਹਨੇ ਕੋਈ ਅਪੀਲ ਦਲੀਲ ਨਹੀਂ ਕਰਨੀ ਇਹ ਭਾਈ ਬਲਵੰਤ ਸਿੰਘ ਜੀ ਨੇ ਉਦੋਂ ਵੀ ਕਿਹਾ ਸੀ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਤੌਰ ਦੇ ਉੱਤੇ ਇਹ ਪਟੀਸ਼ਨ ਪਾਵੇ ਪ੍ਰੈਜ਼ੀਡੈਂਟ ਆਫ ਇੰਡੀਆ ਨੂੰ ਉਹ ਸ਼੍ਰੋਮਣੀ ਕਮੇਟੀ ਨੇ ਪਟੀਸ਼ਨ ਵੀ ਪਾਈ ਅੱਜ 14 ਸਾਲ ਹੋ ਗਏ ਉਹ ਪਟੀਸ਼ਨ ਪਈ ਨੂੰ ਉਹ ਪਟੀਸ਼ਨ ਦਾ ਅੱਜ ਤੱਕ ਕੋਈ ਵਰਤਾਰਾ ਨਹੀਂ ਹੋਇਆ ਉਹਦੇ ਇਨ ਬਿਟਵੀਨ 20 ਦੇ ਵਿੱਚ ਸੁਪਰੀਮ ਕੋਰਟ ਨੂੰ ਮੂਵ ਹੋਵਾ ਹੈ